ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ।
ਸੋ ਦੋਸਤੋ, ਕਾਦਰਤ ਦੀ ਕੁਦਰਤ ਇਹ ਗੱਲ ਕਹਿੰਦੀ ਹੈ ਕਿ ਜੇ ਤੁਸੀਂ ਅਰੋਗ ਰਹਿਣਾ ਚਾਹੁੰਦੇ ਹੋ, ਜੀਵਨ ਦਾ ਆਨੰਦ ਸਹੀ ਅਰਥਾਂ ਵਿੱਚ ਮਾਣਨਾ ਚਾਹੁੰਦੇ ਹੋ, ਤੇ ਇਸ ਪ੍ਰਿਥਵੀ ਨੂੰ ਹਰੀ ਭਰੀ ਬਣਾ ਦਿਓ। ਜਦੋਂ ਪ੍ਰਿਥਵੀ ਹਰੀ ਭਰੀ ਹੋ ਜਾਵੇਗੀ ਤਾਂ ਚੌਗਿਰਦਾ ਵੀ ਸਿਹਤਮੰਦ ਹੋ ਜਾਵੇਗਾ। ਇਸੇ ਮਕਸਦ ਤਹਿਤ ਪੰਜਾਬ ਮੰਡੀ ਬੋਰਡ ਦੀਆਂ ਹਦਾਇਤਾਂ ਦੀ ਪਾਲਣਾ ਵਿੱਚ ਮਾਰਕੀਟ ਕਮੇਟੀ ਮੌੜ ਦੀ ਮੁੱਖ ਮੰਡੀ ਵਿੱਚ ਸ਼੍ਰੀ ਜਸਬੀਰ ਸਿੰਘ ਸਮਾਓ, ਸਕੱਤਰ ਮਾਰਕੀਟ ਕਮੇਟੀ ਮੌੜ ਦੀ ਅਗਵਾਈ ਵਿੱਚ ਵੱਖ-ਵੱਖ ਤਰ੍ਹਾਂ ਦੇ ਦੋ ਸੌ ਤੋਂ ਵੱਧ ਛਾਂਦਾਰ ਪੌਦੇ ਲਗਾਏ ਗਏ। ਇਸ ਮੌਕੇ ਸ਼੍ਰੀ ਜਸਵੀਰ ਸਿੰਘ ਲੇਖਾਕਾਰ, ਮਿਸਿਸ ਕੁਲਦੀਪ ਕੌਰ ਮੰਡੀ ਸੁਪਰਵਾਈਜ਼ਰ, ਸ਼੍ਰੀ ਗਗਨਦੀਪ ਸਿੰਘ ਸੋਹੀ ਕਲਰਕ, ਸਰਦਾਰ ਗੁਰਬਾਜ ਸਿੰਘ ਸਾਬਕਾ ਸਕੱਤਰ, ਸ਼੍ਰੀ ਗੁਰਬਚਨ ਸਿੰਘ ਸਾਬਕਾ ਲੇਖਾਕਾਰ, ਸ਼੍ਰੀ ਚੇਤ ਸਿੰਘ ਸਫਾਈ ਸੇਵਕ, ਸ਼੍ਰੀ ਵਿਨੋਦ ਕੁਮਾਰ ਸੇਵਾਦਾਰ, ਸ਼੍ਰੀ ਮੰਗਲ ਸਿੰਘ ਆਦਿ ਸੱਜਣ ਹਾਜ਼ਰ ਸਨ। ਸੋ Majhel T V ਵੱਲੋਂ ਆਪ ਸਭ ਸੰਗਤਾਂ ਨੂੰ, ਆਪ ਸਭ ਦਰਸ਼ਕਾਂ ਨੂੰ ਬੇਨਤੀ ਹੈ ਕਿ ਸਫਾਈ ਜਿੰਨੀ ਵੱਧ ਤੋਂ ਵੱਧ ਰੱਖੀ ਜਾਵੇ, ਫੁੱਲ ਬੂਟੇ ਹਵਾਦਾਰ, ਛਾਂਦਾਰ, ਫਲਦਾਰ ਹਰੇਕ ਤਰੀਕੇ ਦੇ ਜਿਹੜੇ ਨੇ ਉਹ ਰੁੱਖ ਲਾਏ ਜਾਣ, ਤਾਂ ਜੋ ਆਉਣ ਵਾਲੀ ਜਨਰੇਸ਼ਨ, ਆਉਣ ਵਾਲਾ ਜਿਹੜਾ ਸਮਾਂ ਆ, ਉਹ ਤੁਹਾਨੂੰ ਦੁਆਵਾਂ ਦੇਵੇ ਕਿ ਸਾਡੇ ਵੱਡ ਵਡੇਰੇ ਸਾਡੇ ਲਈ ਕੁਝ ਛੱਡ ਕੇ ਗਏ ਨੇ। ਸੋ ਆਓ ਪ੍ਰਣ ਕਰੀਏ ਕਿ ਅਸੀਂ ਘੱਟੋ ਘੱਟ ਵੀ ਜੇ ਦਸ ਦਸ ਨਹੀਂ ਤਾਂ ਇੱਕ ਇੱਕ ਬੂਟਾ ਤਾਂ ਲਾਈਏ। ਕੋਸ਼ਿਸ਼ ਕਰੋ ਵੱਧ ਲਾਈਏ, ਸੌ ਸੌ ਬੂਟੇ ਤੱਕ ਲਾਈਏ, ਪਰ ਜੇ ਤਾਂ ਤੁਹਾਡੇ ਕੋਲ ਪਹੁੰਚ ਨਹੀਂ ਪੈਂਦੀ, ਘੱਟੋ ਘੱਟ ਇੱਕ ਇੱਕ ਬੂਟਾ ਲਾਈਏ ਤਾਂ ਉਹਨੂੰ ਪਾਲੀਏ ਵੀ ਜ਼ਰੂਰ। ਧੰਨਵਾਦ।